ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਆਖਰੀ ਪਿੰਡ ਆ। ਸਤਨਾਮ ਸਿੰਘ ਵੀਰੇ ਦੇ ਘਰੇ ਆ, ਵਪਾਰ ਦਾ ਬਾਈ ਦਾ ਕੰਮ ਆ। ਆਜੋ ਇੱਕ ਮੈਂਹ ਦੇ ਦਰਸ਼ਨ ਕਰਵਾਉਣਾ ਵਾ ਤੁਹਾਨੂੰ। ਸਤਨਾਮ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਆ, ਵਧੀਆ ਬਾਈ।
ਸਿਹਤਾਂ ਤੇ ਪਰਿਵਾਰ ਵੀਰੇ?
ਠੀਕ ਆ, ਵਧੀਆ ਜੀ।
ਅੱਛਾ ਸਤਨਾਮ ਬਾਈ, ਆਪਣਾ ਨਾਮ ਤਾਂ ਸਤਨਾਮ, ਘਰ ਕਿੱਥੇ ਜਾ ਗਿਆ ਆਪਣਾ ਬਾਈ?
ਨਾਮ ਸਤਨਾਮ ਸਿੰਘ ਜੀ, ਪਿੰਡ ਧੂੜਕੋਟ ਜੀ, ਜ਼ਿਲ੍ਹਾ ਫਰੀਦਕੋਟ ਜੀ।
ਘਰ ਕਿੱਥੇ ਕੁ ਆ ਗਿਆ ਵੀਰੇ?
ਘਰ ਆਪਣਾ ਡੇਰੇ ਕੋਲੇ ਆ ਜੀ।
ਡੇਰੇ ਕੋਲੇ।
ਦਾ ਡੇਰਾ।
ਅੱਛਾ ਸਤਨਾਮ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਆ ਵੀਰੇ, ਇਹ ਕਿੰਨਵਾਂ ਸੂਆ ਸੂੰਦੀ ਆ ਐਤਕੀ?
ਸੂਆ ਚੌਥਾ ਦੱਸਿਆ ਮਾਲਕਾਂ ਨੇ, ਆਪਾਂ ਚੌਥਾ ਕਰ ਲਾ ਮੰਨ ਲਈਏ, ਪੰਜਵਾਂ ਮੰਨ ਲਾ ਜੀ।
ਠੀਕ ਹੈ ਵੀਰੇ, ਦਿਨ ਕਿੰਨੇ ਪਏ ਆ ਵੀਰੇ ਇਹਦੇ?
ਦਿਨ ਇੱਕ ਦੋ ਹੀ ਬਾਕੀ ਆ ਜੀ।
ਤਿਆਰੀ ਦੇ ਵਿੱਚ ਹੀ ਆ।
ਹਾਂਜੀ, ਤਿਆਰੀ।
ਅੱਛਾ, ਰੇਟ ਕੀ ਰੱਖਾਂਗੇ ਵੀਰੇ ਆਪਾਂ ਇਹਦਾ?
ਰੇਟ ਲੈਣ ਦੇਣ ਵਾਲਾ ਮੁੱਲ ਕਰਾਉਣਾ ਤਾਂ ਆਪਾਂ 95,000 ਦੀ ਦੇ ਦਾਂਗੇ ਜੀ।
ਹਾਂ।
ਜੇ ਮੁੱਲ ਕਿੰਨਾ ਮਰਜ਼ੀ ਕਰਾ ਲਈਏ।
ਠੀਕ ਹੈ ਵੀਰੇ, 95 ਚ ਮਾਣ ਤਾਣ ਕਰ ਦਾਂਗੇ ਥੋੜਾ ਬਹੁਤਾ?
ਹਾਂਜੀ, ਕਰ ਦਾਂਗੇ ਜ਼ਰੂਰ ਆਇਆ।
ਦੁੱਧ ਦਾ ਕੀ ਰਿਕਾਰਡ ਦੱਸਿਆ ਬਾਈ ਉਹਨਾਂ ਨੇ?
ਦੁੱਧ ਦਾ 12-13 ਕਿਲੋ ਦਾ ਰਿਕਾਰਡ ਦੱਸਿਆ ਜੀ।
ਦੇ ਦੂਗੀ ਨਾ? ਪਤਲੀ ਆ ਮੈਂ, ਬਰੀਕ ਆ ਹਨਾ?
ਹਾਂ, ਦੇ ਦੂਗੀ, ਪਤਲੇ ਪਿੰਡੇ ਦੀ।
ਦੁੱਧ ਵਾਲੀ ਆ ਮੈਂਹ। ਤੇ ਵੀਰੇ ਨੰਬਰ ਕਿੰਨਾ ਆ ਗਿਆ ਆਪਣਾ?
ਨੰਬਰ 97819 52698।
97819।
52698।
ਠੀਕ ਹੈ, ਤੋਰੀਂ ਵੀਰੇ ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਸੂਆ ਚੌਥਾ ਮੰਨ ਲਿਓ ਚਾਹੇ ਪੰਜਵਾਂ ਮੰਨ ਲਿਓ, ਉਹ ਆ ਹੁਣ ਤੁਹਾਡੇ ਤੇ ਡਿਪੈਂਡ ਆ, ਕਿਉਂਕਿ ਬਾਈ ਵੇਚਣ ਵਾਲੇ ਨੇ ਇਹਦਾ ਦੂਜਾ ਤੀਜਾ ਹੀ ਕਹਿਣਾ ਹੁੰਦਾ, ਪਰ ਆਪਾਂ ਮੰਨਣਾ ਆਪਦੀ ਸਮਝਦਾਰੀ ਆਪ ਵਰਤਣੀ ਹੁੰਦੀ ਆ। ਲੇਵੇ ਵੱਲੋਂ ਮੈਂਹ ਬੜੀ ਖਰੀ ਆ ਯਾਰ, ਥਣ ਥੁਣ ਤਾਂ ਨਾ ਕਿਆ ਬਾਤ ਹੀ ਲੱਗਾ ਕਰਮਾਂ ਵਾਲੀ ਨੂੰ, ਦਿਨ ਕੱਢ ਜੂਗੀ ਅਜੇ ਪੰਜ ਚਾਰ। 11-12 ਕਿਲੋ ਮਿੱਤਰੋ, ਜਿਹੜਾ ਉਹ 95 ਇੰਨੇ ਕੁ ਭਾਅ ਦੇ ਵਿੱਚ ਮਿਲਦੀ ਆ, ਤੋਂ ਘੱਟ ਤਾਂ ਮਿਲਦੀ ਨਹੀਂ ਕੋਈ, ਤੁਹਾਨੂੰ ਵੀ ਪਤਾ ਸਾਰਿਆਂ ਨੂੰ, ਕਿਉਂਕਿ ਹੁਣ ਤਾਂ ਅੱਗੇ ਅੱਗੇ ਬਸ ਨਾ ਜਿਹਨੇ ਲੈ ਲਈਆਂ ਸੋ ਲੈ ਲਈਆਂ, ਜਿਹੜਾ ਰਹਿ ਗਿਆ ਸੋ ਰਹਿ ਗਿਆ। ਹੁਣ ਤਾਂ ਅੱਗੇ ਅੱਗੇ ਬਸ ਕੰਮ ਆਪ ਹੀ ਹੋਣਾ, ਮੰਦੇ ਮੁੰਦੇ ਵਾਲਾ ਟਾਈਮ ਤਾਂ ਚੱਲਿਆ ਲੰਘ ਮਿੱਤਰੋ। ਆਹ ਵੇਖੋ ਬਈ ਲੇਵਾ ਲੂਵਾ, ਹਾਂ ਇੱਥੇ ਲਾਉਂਦੀ ਆ ਤੀਰ ਟਿਕਾਣੇ ਹਨਾ, ਨਾੜਾਂ ਨੂੜਾਂ ਓਕੇ ਦੀ ਰਿਪੋਰਟ ਆ ਜਮਾ। 95,000 ਰੁਪਿਆ ਡਿਮਾਂਡ ਆ, ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਧੂੜਕੋਟ ਆ, ਜ਼ਿਲ੍ਹਾ ਫਰੀਦਕੋਟ ਆ, ਕੈਮਰਾ ਗੁਰਦੀਪ ਗਿੱਲ ਦੇ।